ਦੱਸਦੇ ਕਿ ਸ਼ੰਭੂ ਬਾਰਡਰ ਉੱਤੇ ਕਿਸਾਨ ਆਗੂਆਂ ਨੇ ਵੱਡਾ ਐਲਾਨ ਕਰ ਦਿੱਤਾ ਹੈ। ਤਾਂ ਉੱਥੇ ਦਿੱਲੀ ਕੂਚ ਨੂੰ ਲੈ ਕੇ ਹੁਣ ਨਵੀਂ ਰਣਨੀਤੀ ਬਣਾਈ ਜਾ ਰਹੀ ਹੈ ਤੇ ਅੱਜ ਸ਼ੰਭੂ ਬਾਰਡਰ ਤੇ ਮਾਹੌਲ ਜਿਹੜਾ ਕਿ ਸ਼ਾਂਤੀਪੂਰਵਕ ਰਿਹਾ। ਤਾਂ ਉੱਥੇ ਸ਼ੰਭੂ ਬਾਰਡਰ ਉੱਤੇ ਕਿਸਾਨ ਆਗੂਆਂ ਨੇ A N B news ਦੇ ਨਾਲ ਗੱਲਬਾਤ ਕੀਤੀ ਹੈ, ਆਓ ਦੇਖਦੇ ਹਾਂ।
ਸ਼ੰਭੂ ਬਾਰਡਰ ਦੇ ਉੱਤੇ ਅਸੀਂ ਮੌਜੂਦ ਹਾਂ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਹੈ ਜਿਹੜੀ ਕੀਤੀ ਗਈ ਹੈ, ਕਿਉਂਕਿ ਬੀਤੇ ਦਿਨੀ ਜੋ ਹਾਲਾਤ ਬਣੇ ਨੇ, ਖਨੌਰੀ ਬਾਰਡਰ ਦੇ ਉੱਤੇ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਉਸ ਤੋਂ ਬਾਅਦ ਸ਼ਾਂਤੀ ਬਣਾ ਕੇ ਰੱਖਣ ਦੀ ਅਪੀਲ ਕੀਤੀ ਗਈ ਸੀ। ਅੱਜ ਬਾਈ ਤਰੀਕ ਹੈ ਤੇ ਬਿਲਕੁਲ ਸ਼ਾਂਤੀ ਹੈ ਤੇ ਸ਼ਾਂਤੀ ਦੇ ਦਰਮਿਆਨ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸਾਡੇ ਨਾਲ ਆਗੂ ਮੌਜੂਦ ਨੇ ਭਾਰਤੀ ਕਿਸਾਨ ਯੂਨੀਅਨ ਬਹਿ ਬਹਿਰਾਮ ਹਾਂ ਤੇ ਆਗੂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਸ਼ਾਂਤੀ ਬਣਾ ਕੇ ਰੱਖਣ ਦੀ ਅਪੀਲ ਤਾਂ ਕੱਲ ਕਰ ਦਿੱਤੀ ਗਈ ਸੀ, ਅੱਜ ਕੀ ਖੁਲਾਸੇ ਜਿਹੜੇ ਤੁਸੀਂ ਕੀਤੇ?
ਦੇਖੋ, ਅਸੀਂ ਕੱਲ ਦੇ ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜੋ ਕੁਛ ਕੇਂਦਰ ਤੇ ਹਰਿਆਣਾ ਸਰਕਾਰ ਵੱਲੋਂ ਕੀਤਾ ਜਾ ਰਿਹਾ, ਉਹਦੀ ਸਾਰੀ ਵਿਚਾਰ ਚਰਚਾ ਅੱਜ ਸਾਰਾ ਕੁਝ ਦੱਸਿਆ ਹੈਗਾ। ਦੇਖੋ, ਅਸੀਂ ਕੱਲ ਤੋਂ ਪਹਿਲਾਂ ਹੀ ਐਲਾਨ ਕੀਤਾ ਸੀਗਾ ਵੀ ਇੱਕੀ ਤਰੀਕ ਨੂੰ ਅਸੀਂ ਇਸ ਬਾਰਡਰ ਤੋਂ ਅੱਗੇ ਕੂਚ ਕਰਾਂਗੇ। ਉਸ ਤੋਂ ਇਲਾਵਾ ਸਰਕਾਰਾਂ ਨੇ ਆਪਣੇ ਪਹਿਲਾਂ ਤੋਂ ਹੀ ਪ੍ਰਬੰਧ ਜਿਹੜੇ ਨੇ ਉਹ ਕੀਤੇ ਹੋਏ ਨੇ, ਸਾਰੇ ਰੋਡਾਂ ਬੰਦ ਕੀਤੀਆਂ ਹੋਈਆਂ ਨੇ, ਬਾਰਡਰ ਸੀਲ ਕੀਤੇ ਹੋਏ ਨੇ, ਅਰਧ ਫੋਰਸ ਜਿਹੜੀ ਸੈਨਿਕ ਹੈਗੀ ਆ ਉਹ ਵੱਡੀ ਪੱਧਰ ਤੇ ਬਲ ਪ੍ਰਯੋਗ ਕਰਨ ਵਾਸਤੇ ਬਿਠਾਈ ਹੋਈ ਆ। ਬਲ ਪ੍ਰਯੋਗ ਉੱਥੇ ਕੀਤਾ ਜਾਂਦਾ ਜਿੱਥੇ ਆਮੋ ਸਾਹਮਣੇ ਦੋਨੋਂ ਦੇਸ਼ਾਂ ਦੀ ਦੁਸ਼ਮਣੀ ਦੀ ਜੰਗ ਹੋਵੇ। ਇਹ ਜੰਗ ਅੱਜ ਇੰਡੀਆ ਵਰਸਸ ਪੰਜਾਬ ਨੂੰ ਬਣਾ ਕੇ ਕੀਤੀ ਜਾ ਰਹੀ ਆ। ਸਾਡੇ ਉੱਪਰ ਇਦਾਂ ਦੇ ਇਲਜ਼ਾਮ ਲਾਏ ਜਾ ਰਹੇ ਨੇ, ਮੈਂ ਦੱਸ ਨਹੀਂ ਸਕਦਾ ਕਿ ਕਿਸ ਤਰੀਕੇ ਦੇ ਨਾਲ ਸਾਨੂੰ ਸਾਹਮਣੇ ਲਿਆ ਕੇ ਪੇਸ਼ ਕੀਤਾ ਜਾ ਰਿਹਾ। ਇਹ ਬਿਲਕੁਲ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ, ਜਮਹੂਰੀਅਤ ਦਾ ਕਤਲ ਕੀਤਾ ਗਿਆ। ਸਾਡਾ ਨੌਜਵਾਨ ਸ਼ੁਭਕਰਨ ਜੋ ਖਨੌਰੀ ਬਾਰਡਰ ਤੇ ਕੱਲ ਇੱਕ ਕਰਮਚਾਰੀ ਦੀ ਗਨ ਬੁਲਟ ਦੇ ਨਾਲ ਉਹ ਸ਼ਹੀਦ ਹੋ ਗਿਆ। ਇਹਦੇ ਵਿੱਚ ਕੇਂਦਰ ਸਰਕਾਰ, ਹਰਿਆਣਾ ਸਰਕਾਰ ਜ਼ਿੰਮੇਵਾਰ ਨੇ ਔਰ ਉਸ ਪਰਿਵਾਰ ਦੇ ਨਾਲ ਅਸੀਂ ਦੋਨੋਂ ਫੋਰਮ ਖੜੇ ਹੋਏ ਆ, ਕੇ ਐਮ ਐਮ ਤੇ ਗੈਰ ਰਾਜਨੀਤਿਕ ਐਸ ਕੇ ਐਮ, ਕਿਉਂਕਿ ਜਿਹੜੇ ਹਾਲਾਤ ਬਣਾਏ ਜਾ ਰਹੇ ਨੇ, ਇਹ ਕਿਵੇਂ ਮਾਹੌਲ ਸਿਰਜਿਆ ਜਾ ਰਿਹਾ, ਇਹ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਦੀ ਜਿਹੜੀ ਗੱਲਬਾਤ ਹੈਗੀ ਆ, ਇਹਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ। ਨਾਲ ਮੈਂ ਇੱਕ ਅਪੀਲ ਹੋਰ ਕਰਨੀ ਚਾਹਣਾ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਔਰ ਪੰਜਾਬ ਦੀ ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਨੂੰ ਕਿ ਲੰਗਰਾਂ ਨੂੰ, ਜਿਹੜੇ ਲੰਗਰ ਇਸ ਮੋਰਚੇ ਵਿੱਚ ਆ ਰਹੇ ਨੇ, ਉਹਨਾਂ ਨੂੰ ਬਿਲਕੁਲ ਰੋਕਿਆ ਨਾ ਜਾਵੇ। ਵੀਹ ਦੀ ਬੀਤੀ ਰਾਤ ਮੇਰੀ ਸਪੈਸ਼ਲ ਇੱਥੋਂ ਡਿਊਟੀ ਲੱਗੀ, ਮੈਨੂੰ ਪਤਾ ਲੱਗਾ ਵੀ ਇੱਥੋਂ ਪ੍ਰਸ਼ਾਸਨ ਨੇ ਆ ਬਨੂੜ ਰੋਡ ਦੇ ਉੱਪਰ ਜਿਹੜਾ ਕੁਝ ਟਿੱਪਰ ਲਗਾ ਕੇ ਰੋਕਿਆ ਹੋਇਆ। ਮੈਂ ਜਾ ਕੇ ਗੱਲਬਾਤ ਕੀਤੀ, ਉੱਥੇ ਐਸਡੀਐਮ ਸਾਹਿਬ ਮੌਜੂਦ ਸੀ। ਉਹਨਾਂ ਸਾਨੂੰ ਤਾਂ ਗਿਆਨ ਨੂੰ ਇਹ ਗੱਲ ਕਹਿ ਤਾ ਟਿੱਪਰ ਪਾਸੇ ਹਟਾ ਕੇ ਵੀ ਅਸੀਂ ਕਿਸੇ ਨੂੰ ਰੋਕਦੇ ਨਹੀਂ, ਪਰ ਉਸ ਤੋਂ ਬਾਅਦ ਸਾਡੇ ਆਉਣ ਤੋਂ ਬਾਅਦ ਫਿਰ ਵੀ ਰੋਕਿਆ ਜਾਂਦਾ ਤੇ ਫਿਰ ਮੈਂ ਸਮਝਣਾ ਵੀ ਪੰਜਾਬ ਸਰਕਾਰ ਨੂੰ ਇਸ ਉੱਪਰ ਜਿਹੜਾ ਧਿਆਨ ਦੇਣਾ ਚਾਹੀਦਾ।
ਤੇ ਇੱਕ ਆਪਾਂ ਗੱਲ ਕੀਤੀ ਜਾਵੇ ਬਾਰਡਰਾਂ ਦੇ ਉੱਤੇ, ਠੀਕ ਆ, ਆਪਾਂ ਕਹਿੰਦੇ ਆ ਘੁਸਪੈਠੀਏ ਦਾਖਲ ਹੋ ਗਏ, ਹਜੇ ਤੁਸੀਂ ਦਿੱਲੀ ਪਹੁੰਚੇ ਨਹੀਂ, ਸ਼ੰਭੂ ਡਟੇ ਹੋਏ ਹੋ। ਲੱਗਦਾ ਵੀ ਜਿਹੜੀ ਤੁਸੀਂ ਗੱਲ ਪਹਿਲਾਂ ਕਹੀ ਆ ਵੀ ਸਾਡਾ ਬਦਨਾਮ ਕੀਤਾ ਜਾ ਰਿਹਾ, ਘੁਸਪੈਠੀਏ ਦਾਖਲ ਹੋਏ ਹੋਏ ਆ, ਤੇ ਜੇ ਹੋਏ ਆ ਤੇ ਕਿਹਨੇ ਭੇਜੇ ਆ, ਉਹ ਕਿਹਦੇ ਬੰਦੇ ਆ?
ਦੇਖੋ, ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਦਾ ਅੰਦੋਲਨ ਲੜਿਆ, ਉਹਦੇ ਵਿੱਚ ਵੀ ਜਿਹੜੀ ਕੇਂਦਰ ਸਰਕਾਰ ਵੱਲੋਂ ਤੇ ਹਰਿਆਣਾ ਸਰਕਾਰ ਵੱਲੋਂ ਘੁਸਪੈਠ ਕੀਤੀ ਗਈ ਸੀ। ਅੱਜ ਵੀ ਇਸ ਤੋਂ ਵੱਧ ਘੁਸਪੈਠ ਜਿਹੜੀ ਹੈ ਕੱਲ ਪੱਕੇ ਤੌਰ ਤੇ ਕੁਝ ਭਰਾਵਾਂ ਨੂੰ ਪਲਾਂਟ ਕਰਕੇ ਇੱਥੇ ਭੇਜਿਆ ਗਿਆ, ਜਿਨ੍ਹਾਂ ਨੇ ਇੱਥੇ ਤਰ੍ਹਾਂ ਤਰ੍ਹਾਂ ਦੇ ਗੱਲਾਂ ਕਰਕੇ ਜਿਹੜੇ ਇੱਥੋਂ ਦੇ ਸਾਡੇ ਨੌਜਵਾਨ ਵੀਰ ਨੇ ਉਹਨਾਂ ਨੂੰ ਪ੍ਰਪੋਕ ਕੀਤਾ। ਮੈਂ ਇੱਕ ਗੱਲ ਹੋਰ ਕਰਨੀ ਚਾਹਣਾ ਵੀ ਕਿਸਾਨ ਦੇ ਦੋ ਪੁੱਤਰ ਨੇ, ਇੱਕ ਪੁੱਤਰ ਉਹ ਆ ਵੀ ਜਿਹੜਾ ਮੋਢੇ ਤੇ ਕਹੀ ਰੱਖ ਕੇ ਬਾਪ ਦੇ ਆਖੇ ਲੱਗ ਕੇ ਖੇਤਾਂ ਨੂੰ ਪਾਣੀ ਲਾਉਂਦਾ, ਇੱਕ ਪੁੱਤਰ ਉਹ ਜਿਹੜਾ ਇਸ ਮੋਰਚੇ ਵਿੱਚ ਆਪਣੀਆਂ ਮੰਗਾਂ ਨੂੰ, ਹੱਕੀ ਮੰਗਾਂ ਨੂੰ ਲੈ ਕੇ ਇੱਥੇ ਡਟਿਆ ਹੋਇਆ। ਸਾਡੇ ਸਾਰੇ ਪੁੱਤਰ ਨੇ, ਸਾਡੇ ਸਾਰੇ ਭਰਾ ਨੇ। ਮੈਂ ਤਾਂ ਹਰੇਕ ਵਾਰ ਹਰੇਕ ਸਟੇਜ ਤੋਂ ਅਪੀਲ ਕਰਦਾ ਵੀ ਨੌਜਵਾਨ ਅੰਦੋਲਨ ਦੀ ਰੀੜ੍ਹ ਦੀ ਹੱਡੀ ਹੈ, ਇਹ ਸਾਡੇ ਸ਼ੁਰੂ ਤੋਂ ਲੈ ਕੇ ਨਾਲ ਚੱਲਿਆ ਹੋਇਆ।
ਪਰ ਨੌਜਵਾਨ ਤਾਂ ਕੱਲ ਵਧਣ ਨੂੰ ਤਿਆਰ ਸੀਗਾ, ਉਹ ਕਹਿੰਦੇ ਵੀ ਸਾਨੂੰ ਰੋਕਿਆ ਗਿਆ, ਮਤਲਬ ਅਸੀਂ ਤਾਂ ਪੂਰੀ ਤਿਆਰੀ ਕਰਕੇ ਆਏ ਸੀ, ਸਾਨੂੰ ਕਿਉਂ ਰੋਕਿਆ ਜਾ ਰਿਹਾ, ਆਖਿਰ ਕਾਰਨ ਕੀ ਹੈ? ਇੱਕ ਪਾਸੇ ਤਾਂ ਆਪਾਂ ਅੱਗੇ ਵਧਣ ਦੀ ਐਲਾਨ ਕਰ ਚੁੱਕੇ ਹਾਂ, ਫਿਰ ਉਹ ਐਲਾਨ ਮੌਕੇ ਤੇ ਵਾਪਸ ਕਿਉਂ ਲਏ ਜਾਂਦੇ ਆ?
ਜਦੋਂ ਵੇਖੋ, ਵਾਪਸ ਕੋਈ ਐਲਾਨ ਨਹੀਂ ਲਿਆ, ਸਾਡਾ ਐਲਾਨ ਸੀ ਆਗੂ ਅੱਗੇ ਜਾਣਗੇ।
ਨਹੀਂ, ਇੱਕ ਟਵੀਟ ਦੇ ਉੱਤੇ ਗੱਲ ਅੜ ਗਈ ਸੀ ਵੀ ਟਵੀਟ ਆ ਗਿਆ ਇੱਕ।
ਸਾਡੇ, ਮੈਂ ਦੱਸਣ ਲੱਗਾ, ਸਾਡੇ ਆਗੂ ਸਾਹਿਬਾਨ, ਅਸੀਂ ਖੁਦ ਆਗੂ ਹੋਣ ਦੇ ਨਾਤੇ ਸੇਵਾਦਾਰ ਅਸੀਂ ਇਹਨਾਂ ਭਰਾਵਾਂ ਦੇ, ਅਸੀਂ ਅੱਗੇ ਹੋ ਕੇ ਗਏ ਹਾਂ। ਜਿਹੜੇ ਰੁਕਣ ਦੀ ਗੱਲ ਆਈ ਸੀ, ਫੌਰੀ ਤੌਰ ਤੇ ਜਿਹੜੇ ਆਪਣੇ ਆਪਣੇ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨੇ ਉਹ ਫੌਰੀ ਇੱਥੇ ਪਹੁੰਚੇ ਵੀ ਜਦੋਂ ਅੱਗੇ ਵਧਣ ਤੋਂ ਪਹਿਲਾਂ ਇਹ ਗੱਲ ਕਹੀ ਗਈ ਵੀ ਅਸੀਂ ਸਰਕਾਰ ਨਾਲ ਹੁਣੇ ਗੱਲਬਾਤ ਕਰਦੇ ਹਾਂ ਵੀ ਤੁਸੀਂ ਅਜੇ ਰੁਕ ਜਾਓ, ਉਸੇ ਵਾਸਤੇ ਰੁਕਿਆ ਗਿਆ। ਉਹ ਜਿਹੜੀ ਟਵੀਟ ਦੀ ਗੱਲ ਹੈਗੀ ਆ, ਉਹ ਅਰਜਨ ਮੁੰਡਾ ਜਿਹੜੇ ਖੇਤੀਬਾੜੀ ਰਾਜ ਮੰਤਰੀ ਨੇ, ਉਹਨਾਂ ਵੱਲੋਂ ਇਹ ਗੱਲ ਆਈ ਕਿ ਆ ਜਾਣੀ ਕਿ ਵੀ ਤੁਹਾਡੀਆਂ ਮੰਗਾਂ ਨੇ, ਪਰ ਮੀਟਿੰਗ ਵਾਸਤੇ ਵੀ ਕਿਹਾ ਗਿਆ, ਪਰ ਮੰਗਾਂ ਵਾਸਤੇ ਵੀ ਕਿਹਾ ਗਿਆ। ਔਰ ਸਾਡੇ ਬਹੁਤ ਹੀ ਸੂਝਵਾਨ ਜਿਹੜੇ ਆਗੂ ਸਾਹਿਬਾਨ ਦੋਨਾਂ ਫੋਰਮਾਂ ਦੇ, ਡੱਲੇਵਾਲ ਸਾਹਿਬ ਔਰ ਪੰਧੇਰ ਸਾਹਿਬ, ਉਹਨਾਂ ਵੱਲੋਂ ਲਿਖਤੀ ਗੱਲ ਕੀਤੀ ਗਈ ਵੀ ਐਮਐਸਪੀ ਦੇ ਉੱਪਰ ਕਾਨੂੰਨ ਬਣਾ ਕੇ ਗਰੰਟੀ ਕਾਨੂੰਨ ਦਾ ਜਿਹੜਾ ਅਧਿਕਾਰ ਜਿਹੜਾ ਉਹ ਦਿੱਤਾ ਜਾਵੇ, ਜਿਹੜੀ ਮੰਗ ਸਾਡੀ ਮੇਨ ਆ। ਪਰ ਇਹਨੂੰ ਉਹਨਾਂ ਨੇ ਬਦਲਾ ਕੇ ਪੇਸ਼ ਕੀਤਾ, ਇਸ ਪਰ ਉਹ ਗੱਲ ਉਸੇ ਟਾਈਮ ਟੁੱਟ ਗਈ। ਤਾਂ ਕਰਕੇ ਸਾਨੂੰ ਆਗੂਆਂ ਨੂੰ ਅੱਗੇ ਵਧੇ, ਜਦੋਂ ਅਸੀਂ ਅੱਗੇ ਵਧੇ ਤੇ ਫੌਰੀ ਤੌਰ ਤੇ ਉਧਰੋਂ ਆਗੂਆਂ ਤੋਂ ਉੱਪਰ ਬੜੀ ਵੱਡੀ ਸ਼ੈਲਿੰਗ ਕੀਤੀ ਗਈ। ਤੁਸੀਂ ਨਾਲ ਸੀ ਸਾਰੇ, ਉਹ ਪੱਤਰਕਾਰਾਂ ਦੇ ਵੀ ਕੀਤੀ ਹੈਗੀ। ਕੱਲ ਕੁਝ ਜਿਹੜੇ ਵੀਰਾਂ ਨੇ ਇੱਥੇ ਆ ਕੇ ਪੱਤਰਕਾਰਾਂ ਦੀਆਂ ਜਿਹੜੀਆਂ ਕੇਬਲਾਂ ਨੇ ਉਹ ਵੀ ਦੀਆਂ ਉਹ ਵੀ ਕੱਟੀਆਂ, ਸਟੇਜ ਦੀ ਜਿਹੜੀ ਕੇਬਲ ਸੀ ਉਹ ਬੋਲਣ ਵਾਲੀ ਸਪੀਕਰ ਦੀ ਉਹ ਵੀ ਕੱਟ ਦਿੱਤੀ ਗਈ। ਮੈਂ ਚਾਹਾਂਗਾ ਵੀ ਇਸ ਅੰਦੋਲਨ ਨੂੰ ਬਦਨਾਮ ਨਾ ਕੀਤਾ ਜਾਵੇ। ਅਸੀਂ ਖੇਤੀ ਕਿੱਤੇ ਨਾਲ ਜੁੜੇ ਹੋਏ ਲੋਕ ਹਾਂ ਔਰ ਅਨਾਜ ਪੈਦਾ ਕਰਕੇ ਸਾਰੀ ਦੇਸ਼ ਦੁਨੀਆ ਦੇ ਮੂੰਹ ਵਿੱਚ ਪਾਉਣੇ ਆ। ਵੇਖੋ, ਫੂਡ ਜਿਹੜਾ ਉਹ ਖੇਤੀ ਦੇ ਵਿੱਚੋਂ ਪੈਦਾ ਹੁੰਦਾ।
ਕੋਈ ਵੀ ਫੂਡ ਇਸਤੇਮਾਲ ਕਰ ਲਓ, ਉਹ ਜਿਹੜਾ ਹੈ ਸਾਰਾ ਸਿਸਟਮ ਜਿਹੜਾ ਉਹ ਖੇਤੀ ਚੋਂ ਪੈਦਾ ਹੁੰਦਾ। ਇਸ ਵਾਸਤੇ ਅਸੀਂ ਆਪਣੇ ਹੱਕ ਲੈਣ ਵਾਸਤੇ ਇੱਥੇ ਪਹੁੰਚੇ ਹੋਏ ਹਾਂ।
ਤੇ ਹੁਣ ਲਾਸਟ ਕੁਐਸਚਨ ਆ ਮੇਰਾ, ਹੁਣ ਇਹ ਅੰਦੋਲਨ ਕੀ ਇੱਥੇ ਹੀ ਸੀਮਤ ਰਹਿ ਜਾਊਗਾ ਜਾਂ ਅੱਗੇ ਤੁਸੀਂ ਵਧੋਗੇ? ਜੇ ਵਧੋਗੇ ਤਾਂ ਕਿਹੜੀ ਰਣਨੀਤੀ ਬਣਾਈ ਜਾਊਗੀ, ਕਿਉਂਕਿ ਸਖਤ ਪਹਿਰਾ ਅੱਗੇ ਲੱਗਿਆ ਹੋਇਆ?
ਦੋ ਦਿਨ ਵਾਸਤੇ ਸਟੇ ਕੀਤਾ ਗਿਆ। ਘਟਨਾ ਖਨੌਰੀ ਦੇ ਵਿੱਚ ਬਹੁਤ ਮਾੜੀ ਵਾਪਰੀ ਆ। ਸਾਡਾ ਨੌਜਵਾਨ ਵੀਰ ਸ਼ਹੀਦ ਹੋਇਆ, ਸਾਡੇ ਬਜ਼ੁਰਗਾਂ ਦੀਆਂ ਲੱਤਾਂ ਤੋੜੀਆਂ ਗਈਆਂ ਨੇ, ਵੀਹ ਤੋਂ ਪੱਚੀ ਟਰੈਕਟਰ ਜਿਹੜੇ ਨੇ ਉਹਨਾਂ ਦਾ ਬੜੀ ਵੱਡੀ ਪੱਧਰ ਤੇ ਬੁਰੀ ਤਰ੍ਹਾਂ ਨੁਕਸਾਨ ਕੀਤਾ ਗਿਆ। ਛੇ ਸਾਡੇ ਆਦਮੀ ਜਿਹੜੇ ਮਿਸਿੰਗ ਹੋਏ ਨੇ, ਉਹਨਾਂ ਦਾ ਪਤਾ ਨਹੀਂ ਲੱਗ ਰਿਹਾ। ਸਾਡੇ ਡੈਪੂਟੇਸ਼ਨ ਆਗੂ ਜਿਹੜਾ ਖਨੌਰੀ ਪਹੁੰਚਣ ਵਾਲਾ, ਉੱਥੇ ਦੋਨੋਂ ਫੋਰਮਾਂ ਦੀ ਜਿਹੜੀ ਮੀਟਿੰਗ ਕੀਤੀ ਜਾਵੇਗੀ, ਪੀਸੀ ਕੀਤੀ ਜਾਵੇਗੀ, ਉਹਦੇ ਵਿੱਚ ਰਣਨੀਤੀ ਜਿਹੜੀ ਅਗਲੀ ਤੁਹਾਨੂੰ ਦੱਸੀ ਜਾਵੇਗੀ।
ਅੱਜ ਹਰਿਆਣੇ 'ਚ ਵੀ ਜਾਮ ਲੱਗਿਆ ਹੋਇਆ ਸੜਕਾਂ ਤੇ। ਬੀਤੇ ਦਿਨੀ ਚੜੂਨੀ ਸਾਹਿਬ ਦਾ ਫੈਸਲਾ ਆਇਆ ਸੀ ਵੀ ਅਸੀਂ ਸਮਰਥਨ 'ਚ ਤੇ ਇੱਕ ਨੌਜਵਾਨ ਦੀ ਡੈਥ ਦੇ ਵਿਰੋਧ ਕਰ ਰਹੇ ਹਾਂ, ਤੇ ਕਿੱਦਾਂ ਦੇਖਦੇ ਹੋ ਫੈਸਲਾ?
ਦੇਖੋ, ਚੜੂਨੀ ਸਾਹਿਬ ਸਾਡੇ ਸਤਿਕਾਰਯੋਗ ਲੀਡਰ ਨੇ, ਕਿਸਾਨ ਲੀਡਰ ਨੇ, ਬੜੀ ਵਧੀਆ ਗੱਲ ਆ ਜੇ ਉਹਨਾਂ ਨੇ ਅੱਗੇ ਹੋ ਕੇ ਇਸ ਗੱਲ ਨੂੰ ਵਧਾਇਆ ਤੇ ਵਧਾਉਣਾ ਚਾਹੀਦਾ। ਸਾਂਝੀ ਲੜਾਈ ਹੋਂਦ ਦੀ ਲੜਾਈ ਆ, ਇਹ ਨਸਲਾਂ ਤੇ ਫਸਲਾਂ ਦੀ ਲੜਾਈ ਆ, ਇਕੱਲੇ ਇੱਕ ਆਗੂ ਦੀ ਲੜਾਈ ਨਹੀਂ। ਪੂਰੇ ਦੇਸ਼ ਦਾ ਕਿਸਾਨ, ਪੂਰੇ ਵਰਲਡ ਦੇ ਵਿੱਚੋਂ ਇਸ ਅੰਦੋਲਨ ਨੂੰ ਬੜੀ ਵੱਡੀ ਹਮਾਇਤ ਮਿਲਦੀ ਪਈ ਆ ਵੀ ਅੰਦੋਲਨ ਬਿਲਕੁਲ ਸਹੀ ਆ, ਪੀਸਫੁਲ ਆ। ਅਸੀਂ ਸ਼ੁਰੂ ਤੋਂ ਲੈ ਕੇ ਰੱਖਿਆ ਵੀ ਇਸ ਅੰਦੋਲਨ ਨੂੰ ਪੀਸਫੁਲ ਰੱਖਿਆ ਜਾਵੇ।
ਪਰ ਰਾਜੇਵਾਲ ਤੇ ਉਗਰਾਹਾਂ ਦਾ ਕਹਿਣਾ ਵੀ ਇਹ ਸਿਰਫ ਦੋ ਜਥੇਬੰਦੀਆਂ ਦਾ ਅੰਦੋਲਨ ਸੀ, ਇਸ ਕਰਕੇ ਸਾਨੂੰ ਦੱਸਿਆ ਨਹੀਂ, ਅਸੀਂ ਤਾਂ ਕਰਕੇ ਉਰੀ ਪ੍ਰਦਰਸ਼ਨ ਕਰ ਰਹੇ ਹਾਂ, ਅਸੀਂ ਪਰ ਸਮਰਥਨ ਕਰਦੇ ਹਾਂ। ਇਹ ਫਿਰ ਕਿੱਦਾਂ ਦਾ ਸਮਰਥਨ ਹੋਇਆ ਵੀ ਜੇ ਉਰੇ ਆਉਣਾ ਵੀ ਨਹੀਂ ਤੇ ਉੱਥੇ ਹੀ ਆਪਾਂ ਧਰਨੇ ਲਾਈ ਜਾਣੇ ਬੀਜੇਪੀ ਦੇ ਘਰਾਂ ਦੇ ਅੱਗੇ ਲਾਤੇ, ਉਹਦਾ ਕੀ ਫਾਇਦਾ ਹੋਊਗਾ ਤੈਨੂੰ?
ਮਾਣਯੋਗ ਬਾਪੂ ਰਾਜੇਵਾਲ ਸਾਹਿਬ ਤੇ ਮਾਣਯੋਗ ਉਗਰਾਹਾਂ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਨੇ, ਕਿਸਾਨ ਲੀਡਰ ਨੇ। ਮੈਂ ਇਹਨਾਂ ਨੂੰ ਕਹਾਂਗਾ, ਅਪੀਲ ਕਰਾਂਗਾ ਮੋਰਚੇ ਵੱਲੋਂ ਕਿ ਤੁਸੀਂ ਇਸ ਮੋਰਚੇ ਦੇ ਵਿੱਚ ਆਓ ਤੇ ਆਪਾਂ ਸਾਂਝੇ ਤੌਰ ਤੇ ਪਲੇਟਫਾਰਮ ਤੇ ਬੈਠ ਕੇ ਇਹ ਲੜਾਈ ਲੜੀਏ, ਤਾਂ ਕਰਕੇ ਆਉਣ ਵਾਲੀਆਂ ਨਸਲਾਂ ਯਾਦ ਕਰਨ ਵੀ ਇਹਨਾਂ ਇਕੱਠੇ ਹੋ ਕੇ ਮੋਰਚੇ ਦੇ ਵਿੱਚ ਅਗਵਾਈ ਕੀਤੀ ਸੀ ਤੇ ਇਹ ਮੋਰਚਾ ਫਤਿਹ ਕੀਤਾ ਸੀ।
ਤੇ ਹੁਣ ਜਿਹੜੀ ਅਗਲੀ ਰਣਨੀਤੀ ਦਾ ਐਲਾਨ ਕਦੋਂ ਕੀਤਾ ਜਾਊਗਾ?
ਦੇਖੋ, ਦੋ ਦਿਨ ਦਾ ਤੁਹਾਨੂੰ ਦੱਸਿਆ ਸਟੇ ਹੈਗਾ, ਉਹ ਸਟੇ ਤੋਂ ਬਾਅਦ ਸਾਡੇ ਆਗੂ ਸਾਹਿਬਾਨ ਰਣਨੀਤੀ ਬਣਾਉਣਗੇ ਦੋਨਾਂ ਫੋਰਮਾਂ ਦੀ, ਫਿਰ ਤੁਹਾਨੂੰ ਦੱਸਿਆ ਜਾਵੇਗਾ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ, thank you.
ਹਾਂ, ਸੋ ਇਹ ਸਨ ਸਾਡੇ ਨਾਲ ਕਿਸਾਨ ਯੂਨੀਅਨ ਦੇ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਦੋ ਦਿਨ ਦਾ ਜੋ ਸਟੇ ਕੀਤਾ ਗਿਆ ਸੀ ਉਸ ਦੇ ਉੱਤੇ ਪਹਿਰਾ ਦਿੱਤਾ ਜਾ ਰਿਹਾ ਤੇ ਦੋ ਦਿਨਾਂ ਬਾਅਦ ਨਵੀਂ ਰਣਨੀਤੀ ਬਣਾਈ ਜਾਊਗੀ। ਨਾਲ ਹੀ ਉਹਨਾਂ ਨੇ ਗੁਰਨਾਮ ਸਿੰਘ ਚੜੂਨੀ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਅੱਜ ਵਿਰੋਧ ਕੀਤਾ ਜਿਹੜੀ ਨੌਜਵਾਨ ਦੀ ਡੈਥ ਹੋਈ ਸੀ, ਤਾਂ ਉਸ ਦੇ ਚੱਲਦਿਆਂ ਹਰਿਆਣਾ ਦੇ ਵਿੱਚ ਜਾਮ ਲਗਾਏ ਗਏ ਨੇ। ਨਾਲ ਹੀ ਰਾਜੇਵਾਲ ਅਤੇ ਉਗਰਾਹਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਕਿਸਾਨ ਆਗੂਆਂ ਵੱਲੋਂ ਜੋ ਧਰਨਾ ਦਿੱਤਾ ਜਾ ਰਿਹਾ ਉਹਦੇ ਵਿੱਚ ਸ਼ਿਰਕਤ ਕਰਨ, ਕਿਉਂਕਿ ਇਹ ਅੰਦੋਲਨ ਹੈ ਜਿਹੜਾ ਇਕੱਲੇ ਦੋ ਜਥੇਬੰਦੀਆਂ ਦੇ ਨਹੀਂ ਬਲਕਿ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਇਹ ਅੰਦੋਲਨ ਹੈ ਜਿਹੜਾ ਕੀਤਾ ਜਾ ਰਿਹਾ। ਸੋ ਕੁੱਲ ਮਿਲਾ ਕੇ ਜੋ ਦੋ ਦਿਨ ਦੀ ਕਾਲ ਦਿੱਤੀ ਗਈ ਸੀ ਉਸ ਦੇ ਉੱਤੇ ਪਹਿਰਾ ਦਿੱਤਾ ਜਾ ਰਿਹਾ ਤੇ ਨਵੀਂ ਰਣਨੀਤੀ ਹੈ ਜਿਹੜੀ ਕਿਸਾਨ ਬਣਾਉਂਦੇ ਨਜ਼ਰ ਆ ਰਹੇ ਨੇ ਤੇ ਜਿਸਦਾ ਐਲਾਨ ਕੱਲ ਕੀਤਾ ਜਾਊਗਾ। ਕੈਮਰਾ ਪਰਸਨ ਸੰਦੀਪ ਟੁਰਨੇ ਦੇ ਨਾਲ ਤਜਿੰਦਰ ਚੰਦੀ, A N B.